ਮੌਸਮ ਵਿਭਾਗ ਦੇ ਨਾਲ ਲਓ ਜੀ, ਗੱਲ ਉਹੀ ਹੋਈ ਹੈ, ਤਿੱਤਰ ਬਿੱਤਰ ਹੋ ਗਿਆ, ਪਾਣੀ ਪਾਣੀ ਹੋ ਗਿਆ। ਖੈਰ, ਪਾਣੀ ਜ਼ਿਆਦਾਤਰ ਨਹੀਂ ਰਹਿੰਦਾ। ਅਗਰ ਹੁਣ ਵੀ ਮੀਂਹ ਬੰਦ ਹੁੰਦਾ ਤਾਂ ਮੈਨੂੰ ਲੱਗਦਾ ਵੀ ਵਿਦਇਨ 1-2 ਘੰਟੇ 'ਚ ਪਾਣੀ ਸਾਰਾ ਕਲੀਅਰ ਹੋ ਜਾਊਗਾ। ਸੋ ਕੁੱਲ ਮਿਲਾ ਕੇ ਕਰਾਂਗੇ ਤਿਆਰੀ ਫੇਰ ਇੱਕ ਵਾਰ, ਤੁਹਾਨੂੰ ਸਾਰਾ ਕੁਝ ਫੇਰ ਦੁਬਾਰਾ ਸਟੈਂਡ ਨਜ਼ਰ ਆਊਗਾ ਇੱਥੇ। ਔਰ ਸਰਪੰਚ ਆਪਣੀ ਡਿਊਟੀ ਨਿਭਾਉਂਦਾ ਹੋਇਆ ਸਾਝਰੇ, ਕੱਲੇ ਕੱਲੇ ਪੋਟਰ ਚੈੱਕ ਕਰਨ ਆ ਗਿਆ ਇਹ। ਠੀਕ ਹੈ। ਸੋ ਕੁੱਲ ਮਿਲਾ ਕੇ ਰਿਪੋਰਟ ਹੈਗੀ ਖਰਾਬ, ਮੀਂਹ ਪੈ ਰਿਹਾ, ਜਿਵੇਂ ਕਿ ਦੱਸਿਆ ਹੋਇਆ ਸੀਗਾ 23 ਤਰੀਕ ਨੂੰ ਮੀਂਹ ਪੈਣਾ, ਔਰ ਉਦਾਂ ਦਾ ਪੂਰਾ ਮੀਂਹ ਪਿਆ ਹੋਇਆ। ਲਓ ਜੀ, ਸਰਪੰਚ ਸਾਹਿਬ ਦਾ ਡੈਡੀ ਵੀ ਆ ਗਿਆ ਤੇ ਕਹਿੰਦਾ ਮੀਂਹ ਤੇ ਭਿੱਜਦਾ। ਖੈਰ, ਕੋਈ ਗੱਲ ਨਹੀਂ, ਕਰਦੇ ਆਂ ਫਿਰ ਇੱਕ ਵਾਰ ਤਿਆਰੀ। ਚਾਰੇ ਪਾਸੇ ਮੀਂਹ ਦਾ ਤੁਹਾਨੂੰ ਦਿਖਾਤਾ। ਰਾੜਾ ਸਾਹਿਬ ਤੋਂ ਮਲੌਦ ਜਾਂ ਮਲੇਰਕੋਟਲਾ ਜਾਂਦੇ ਨੂੰ ਪੂਰੇ ਪੂਰੀ ਨਹਿਰ ਦੇ ਵਿੱਚ ਜ਼ਿਆਦਾਤਰ ਦਰਖਤ ਟੁੱਟੇ ਹੋਏ ਨੇ, ਪਰ ਰਸਤਾ ਚੱਲ ਰਿਹਾ, ਕਦੇ ਸਿੰਗਲ ਹੋ ਜਾਂਦਾ। ਸੋ ਇਹ ਹੈ ਵੀ ਬਹੁਤ ਜ਼ਿਆਦਾ ਦਰਖਤ ਟੁੱਟੇ ਨੇ ਰਾਤ ਨੂੰ, ਕਸੂਤੀ ਜਗ੍ਹਾ ਤੇ ਵੀ ਪਏ ਨੇ ਡਿੱਗੇ, ਅਗਰ ਕੋਈ ਲੰਘਦਾ ਕਰਦਾ ਫਸ ਵੀ ਸਕਦਾ ਸੀਗਾ। ਦਰਖਤ ਬੇਜਾਈ ਮੋਟੇ ਵੀ ਗਿਰੇ ਨੇ। ਸੋ ਮੋਟਾ ਤਾਂ ਮੈਨੂੰ ਲੱਗਦਾ ਦਰਖਤ ਸਾਰੇ ਜਿਹੜੇ ਟਾਹਣੇ ਟੂਹਣੇ ਨੇ ਖਿੱਚ ਖੁੱਚ ਕੇ ਸਾਈਡਾਂ ਤੇ ਕਰਤੇ, ਔਰ ਮੈਕਸੀਮਮ ਜਿੰਨੇ ਵੀ ਦਰਖਤ ਨੇ ਹਜੇ ਰੋਡਾਂ ਤੇ ਹੀ ਪਏ ਨੇ, ਪਤਲੇ ਪਤਲੇ ਟਾਹਣੀਆਂ ਜਿਹੀਆਂ। ਉੱਪਰੋਂ ਬੇਜਾਈ ਦਰਖਤ ਗਿਰਿਆ ਵਾ। ਤੁਸੀਂ ਵੀਡੀਓ ਦੇਖ ਹੀ ਰਹੇ ਹੋ। ਤੇ ਇਹ ਰਸਤਾ ਜਾਂਦਾ ਰਾੜਾ ਸਾਹਿਬ ਤੋਂ ਆਪਣੇ ਅਹਿਮਦਗੜ੍ਹ ਨੂੰ ਜਿਹੜਾ ਰੋਡ ਜਾਂਦਾ ਨਹਿਰੋਂ ਨਹਿਰ। ਦੇਖ ਲਓ ਕਿੰਨੇ ਦਰਖਤ ਪਏ ਨੇ, ਕਿਤੇ ਸਿੰਗਲ ਰੋਡ ਆ। ਆਹ ਤਾਂ ਟਾਹਣਾ ਵੀ ਬੇਜਾਈ ਮੋਟਾ, ਮਤਲਬ ਪਿੱਛੋਂ ਵੀ ਕਾਫੀ ਦਰਖਤ ਟੁੱਟੇ ਹੋਣਗੇ, ਕਿਉਂਕਿ ਪੈਲ ਵਾਲਾ ਰੋਡ ਵੀ ਬਹੁਤ ਸੰਘਣਾ ਵਾ, ਜਿਹੜਾ ਪੈਲ ਤੋਂ ਕਢਾਣੀ ਨੂੰ ਰਸਤਾ ਜਾਂਦਾ ਵਾ, ਉਹ ਤੇ ਵੀ ਦਰਖਤ ਬੜੇ ਸੰਘਣੇ ਨੇ। ਸੋ ਰਾਤ ਚੰਗਾ ਹੀ ਮੀਂਹ ਪਿਆ। ਜਿਵੇਂ ਅਸੀਂ ਕਿਹਾ ਵੀ ਸਾਡੇ ਗਰਾਊਂਡ ਦੇ ਵਿੱਚ ਵੀ ਪਾਣੀ ਬਹੁਤ ਆ ਗਿਆ, ਉੱਥੇ ਤਾਂ ਚੈਂਪੀਅਨਸ਼ਿਪ ਲੀਗ ਚੱਲ ਰਹੀ ਸੀਗੀ ਫੁੱਟਬਾਲ ਦੀ। ਸੋ ਉਹਦੇ ਵਿੱਚ ਵੀ ਵਿਘਨਤਾ ਪਈ ਹੈ, ਮੈਚ ਡਿਲੇ ਹੋਏ ਨੇ, ਇੱਕ ਦਿਨ ਸਾਡਾ ਪੂਰਾ ਮਤਲਬ ਗਿਆ। ਤੇ ਮੈਚ ਪੋਸਟਪੋਨ ਕਰ ਦਾਂਗੇ, ਥੋੜ੍ਹਾ ਜਿਹਾ ਅੱਗੇ ਲੈ ਜਾਵਾਂਗੇ। ਸੋ ਇਹ ਆਸੇ ਪਾਸੇ ਦਾ ਵੈਦਰ। ਲਓ ਜੀ, ਰਾਤ 10 ਦਾ ਟਾਈਮ ਆ, ਪੂਰੇ 10 ਵੱਜ ਚੁੱਕੇ ਨੇ ਔਰ ਗਰਾਊਂਡ ਦੇ ਵਿੱਚ ਜਿੰਨਾ ਸਵੇਰੇ ਪਾਣੀ ਤੁਹਾਨੂੰ ਨਜ਼ਰ ਆ ਰਿਹਾ ਸੀ ਨਾ, ਦੇਖੋ ਸਾਡੇ ਗਰਾਊਂਡ ਦੀ ਤਾਰੀਫ ਕਿਉਂ ਕਰਨੀ ਬਣਦੀ ਹੈ, ਪਾਣੀ ਦੀ ਇੱਕ ਬੂੰਦ ਵੀ ਨਹੀਂ ਰਹੀ, ਪੂਰਾ ਉਨਾ ਹੀ ਗਰਾਊਂਡ ਹਾਰਡ ਹੋ ਗਿਆ। ਸੋ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਮੈਚ ਕੱਲ੍ਹ ਨੂੰ ਲੱਗ ਸਕਦੇ ਨੇ ਅਗਰ ਵਧੀਆ ਧੁੱਪ ਲੱਗੀ। ਤੇ ਜਿੰਨੇ ਚਾਰੇ ਪਾਸੇ ਆ ਬੋਹੜ ਖਿੰਡੇ ਪਏ ਸੀ, ਸਾਰੇ ਵਲੰਟੀਅਰ ਵੀਰਾਂ ਨੇ ਸਾਂਭ ਲਏ, ਐਨ ਚਣਤੇ ਅੱਜ ਪੂਰੇ ਚਾਰੇ ਪਾਸੇ।
ਸੋ ਕੁੱਲ ਮਿਲਾ ਕੇ ਇੱਕ ਵਾਰ ਫੇਰ ਬਹੁਤ ਹੀ ਵਧੀਆ ਗਰਾਊਂਡ ਸਾਹਮਣੇ ਦਿੱਖ ਦੇ ਵਿੱਚ ਆ ਗਿਆ ਤੇ ਚਾਰੇ ਪਾਸੇ ਪੋਲ ਪਾਲ ਸਿੱਧੇ ਸੁੱਧੇ ਕੀਤੇ ਹੋਏ ਨੇ। ਇਹ ਆ ਰਾਤ 10 ਵਜੇ ਦਾ ਟਾਈਮ। ਦੇਖ ਲਓ, ਗਰਾਊਂਡ 'ਚ ਪਾਣੀ ਦੀ ਇੱਕ ਬੂੰਦ ਵੀ ਨਹੀਂ, ਜਿਹੜਾ ਪਹਿਲੀ ਵੀਡੀਓ ਦੇ ਵਿੱਚ ਤੁਹਾਨੂੰ ਇੰਨਾ ਪਾਣੀ ਦਿਖ ਰਿਹਾ ਸੀ। ਸੋ ਮੈਚ ਦੁਬਾਰਾ ਵਧੀਆ ਤਰੀਕੇ ਨਾਲ ਲੱਗੂਗਾ ਕੱਲ੍ਹ, ਅਗਰ ਦਿਨ ਖੁੱਲ੍ਹ ਗਿਆ ਤਾਂ।